ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿੱਲਾ ਪ੍ਰਧਾਨ, 31 ਨੰਬਰ ਵਾਰਡ ਤੋਂ। ਅੱਜ ਜਿਹੜਾ ਗੁਰਪੁਰਬ ਹੈ ਸਾਹਿਬ ਗੁਰੂ ਗੋਬਿੰਦ ਪਾਤਸ਼ਾਹ ਜੀ ਦਾ, ਅਸੀਂ ਆਪਣੀ ਕਮੇਟੀ ਵੱਲੋਂ, ਆਪਣੇ ਇਲਾਕੇ ਵੱਲੋਂ, ਕਮੇਟੀ ਵੱਲੋਂ ਅਸੀਂ ਸਾਰੇ ਕਰੋੜ ਕਰੋੜ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ। ਅੱਜ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਜਿਹੜਾ ਨਗਰ ਕੀਰਤਨ ਨਿਕਲਿਆ, ਇਹ ਸਾਹਿਬ ਗੁਰੂ ਗੋਬਿੰਦ ਪਾਤਸ਼ਾਹ ਜੀ ਦਾ ਅਸੀਂ ਕਰੋੜ ਕਰੋੜ ਲੱਖ ਲੱਖ ਦਿੰਦੇ ਹਾਂ। ਤੇ ਖਾਸ ਤੌਰ ਤੇ ਆਪਣੀ ਕਮੇਟੀ ਵੱਲੋਂ ਜਿਹੜਾ ਹਰ ਤਰ੍ਹਾਂ ਦਾ ਲੰਗਰ ਪ੍ਰਸ਼ਾਦਾ ਮੇਰੀਆਂ ਭੈਣਾਂ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ, ਕਮੇਟੀ ਦੇ ਸਹਿਯੋਗ ਨਾਲ ਕੋਈ ਗੁਰਪੁਰਬ ਹੁੰਦਾ ਤੇ ਸਭ ਤੋਂ ਪਹਿਲਾਂ ਸਾਡੀ ਕਮੇਟੀ ਤੇ ਇਲਾਕਾ ਸਾਡਾ ਜਵਾਹਰ ਨਗਰ, ਨਿਊ ਜਵਾਹਰ ਨਗਰ ਬਾਬਾ ਸਿੰਘ ਗੁਰਦੁਆਰਾ, ਇਹ ਪੂਰੇ ਵੱਧ ਤੋਂ ਵੱਧ ਸੇਵਾ ਕਰਦੇ ਨੇ। ਇਹਨਾਂ ਦਾ ਜਿਹੜਾ ਨਗਰ ਕੀਰਤਨ ਆਇਆ, ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਇਲਾਕਿਆਂ ਨੂੰ, ਆਂਹਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਾਹਿਬ ਸਤਿਗੁਰੂ ਨਦਰ ਕਰੇ। ਅੱਜ ਜਿਹੜਾ ਗੁਰਪੁਰਬ ਦਾ ਸਾਹਿਬ ਦਾ, ਜਿਹਨੇ ਸਿੱਖੀ ਦੇ ਖਾਤਰ ਸਾਰਾ ਪਰਿਵਾਰ ਹੀ ਸੱਤ ਜੀਆਂ ਦਾ ਸੱਤਾਂ ਦੀ ਇੱਕ ਨਹੀਂ ਬਚਾਇਆ ਸੀ, ਸਿੱਖੀ ਕਾਇਮ ਰੱਖੀ ਆ। ਕੋਈ ਇਹਨਾਂ ਦਾ ਵੈਰ ਵਿਰੋਧ ਨਹੀਂ ਸੀ। ਪਹਿਲਾਂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ, ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਪਾਤਸ਼ਾਹ ਸਾਹਿਬ ਜੀ, ਚਾਰ ਸਾਹਿਬਜ਼ਾਦੇ ਤੇ ਸੱਤ ਜੀਆਂ ਦਾ ਪਰਿਵਾਰ ਤੇ ਜਿਹੜਾ ਆਪਣਾ ਨਾ ਸਿੱਖੀ ਕਾਇਮ ਰੱਖਣ ਵਾਸਤੇ ਜਿਹੜਾ ਅੱਜ ਜਿਹੜਾ ਗੁਰਪੁਰਬ ਮਨਾ ਰਹੇ ਨਾ, ਇਹ ਸਾਰੇ ਆਲ ਵਰਲਡ ਜਿਹੜਾ ਆਲ ਵਰਲਡ ਛੁੱਟੀ ਆ ਤੇ ਸਾਰੇ ਪਿੰਡਾਂ 'ਚ, ਸ਼ਹਿਰਾਂ ਦੇ, ਇਲਾਕੇ 'ਚ, ਪਾਕਿਸਤਾਨ ਵੀ, ਸਾਰੇ ਆਲ ਵਰਲਡ ਜਿਹੜੇ ਇਹ ਦਿਨ ਮਨਾ ਰਹੇ ਨੇ। ਇਸ ਕਰਕੇ ਮੈਂ ਤੁਹਾਡਾ ਆਪਣੇ ਚੈਨਲਾਂ ਦਾ, ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਐਡ ਬਣਾਈ ਆ। ਆਂਹਦੇ ਆ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਾਹਿਬ ਸਤਿਗੁਰੂ ਨਦਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।